ਲਓ ਜੀ, ਕਰੋ ਚੈੱਕ। ਇਹ ਸਾਡੇ ਨੌਜਵਾਨ ਨੇ ਪੰਜਾਬ ਦੇ ਨੌਜਵਾਨ ਗੱਭਰੂ। ਹੈਲੋ ਹਾਈ ਕਰਦੇ।
ਹਾਏ।
ਹਾਈ ਹਾਈ ਨਹੀਂ, ਹੈਲੋ ਹੋ ਗਿਆ ਸੀ। ਇਧਰ ਖੂਹ ਆ ਗਿਆ ਜੀ ਪੁਰਾਣਾ। ਇਹ ਤਾਂ ਪਾਣੀ ਵੀ ਆ ਓਏ, ਪਰ ਪਾਣੀ ਹੈ ਡੂੰਘਾ ਨਹੀਂ ਹੈਗਾ, ਇਕੱਲਾ ਖੂਹ ਹੀ ਹੈ। ਦੇਖਣ ਨੂੰ ਖੂਹ ਹੈ ਬਸ, ਅਸਲੀ ਖੂਹ ਨਹੀਂ ਹੈਗਾ। ਆਹ ਸੀ ਓਏ ਖਾਣ ਪੀਣ ਵਾਲਾ ਸਿਸਟਮ ਆ ਗਿਆ। ਆਹ ਸੀ ਖਾਣ ਪੀਣ ਵਾਲਾ। ਆ ਜਾਓ ਓਏ, ਆ ਜੀ।
ਜੀ, ਕਿੰਨੇ ਟੋਟਲ ਮੈਂਬਰ?
ਤਿੰਨ ਜਣੇ ਜੀ।
ਠੀਕ ਹੈ। ਕਰ ਲਏ ਹੈਂਡ ਵਾਸ਼ ਕਰਨੇ ਆ?
ਕਰ ਲਏ ਜੀ, ਕਰ ਲਏ, ਕਰ ਹੈ ਜੀ।
ਬੁਲਾਓ ਤਿੰਨ ਮੈਂਬਰ ਬੁਲਾਓ। ਬੁਲਾਓ ਤਿੰਨ ਮੈਂਬਰ।
ਜੀ ਆ ਜਾ। ਇਹ ਮੈਨੂੰ ਲੱਗਦਾ ਆਪਣੇ ਬੈਂਡ ਲਾਉਣਗੇ, ਹਨਾ ਜੀ? ਬੈਂਡ ਲਾਉਣਗੇ ਮੇਰੇ ਖਿਆਲ।
ਆਓ, ਤਿੰਨ ਮੈਂਬਰ ਆਓ।
ਸਤਿ ਸ਼੍ਰੀ ਅਕਾਲ। ਤਿੰਨ ਜੀ।
ਹੈਪੀ, ਤਿੰਨ ਮੈਂਬਰ।
ਇੱਥੇ ਬੈਠੀਏ, ਸਾਈਡ ਜੀ ਤੇ ਬਿਠਾ ਦਿਆ ਤੁਹਾਨੂੰ। ਉਹ ਉੱਪਰ ਨਾ ਬੈਠ ਜੀ ਵੀਰੇ, ਉੱਪਰ ਬੈਠਦੇ ਆ ਉੱਥੇ, ਉੱਪਰ ਜੇ ਬੈਠਦੇ ਆ, ਨਿਆਰਾ ਹੋਊ।
ਪਾ ਕੇ ਲਿਆਉਣਾ ਪਊਗਾ ਜੀ।
ਦੇਖਦੇ ਆ ਕੀ ਕਹਿੰਦੇ ਆ। ਪਾ ਕੇ ਲਿਆਉਣਾ ਪਊ ਕਿ ਪਾ ਕੇ ਲਿਆ ਕੇ ਦੇਣਗੇ?
ਪਾ ਕੇ ਲਿਆਉਣਾ ਪਊ।
ਪਾ ਕੇ ਲਿਆਵਾਂ, ਕੋਈ ਨਹੀਂ, ਬੇ ਤਾਂ ਬਹਿ ਤਾਂ ਜਾਓ ਇੱਥੇ। ਠੀਕ ਹੈ ਜੀ, ਓਕੇ ਓਕੇ। ਖਾਣਾ ਪਾ ਕੇ ਲਿਆਉਣਾ ਪਊਗਾ। ਖਾਣਾ ਪਾ ਲਈਏ ਵੀਰੇ, ਫਿਰ ਮਿਲਦੇ ਹਾਂ ਤੁਹਾਨੂੰ, ਫਿਰ ਦਿਖਾਉਣਾ ਤੁਹਾਨੂੰ ਇੱਥੇ ਕੀ ਕੀ ਕੁਝ ਮਿਲਦਾ। ਤਿੰਨ, ਹਾਂਜੀ।
ਕੋਈ ਗੱਲ ਨਹੀਂ, ਖਾਣਾ ਪਾ ਕੇ ਇੱਥੇ ਆ ਜਾਓ, ਫੁਲਕੇ ਤੁਹਾਨੂੰ ਟੇਬਲ ਤੇ ਮਿਲ ਜੂਗੇ।
ਓਕੇ। ਇੱਥੇ ਵੀਰੇ ਅਨਲਿਮਟਿਡ ਫੂਡ ਆ, ਤੁਸੀਂ ਕਿੰਨਾ ਮਰਜ਼ੀ ਖਾ ਸਕਦੇ ਹੋ, ਕੁਛ ਮਰਜ਼ੀ ਖਾ ਸਕਦੇ ਹੋ। ਦਿਖਾਵਾਂ ਤੁਹਾਨੂੰ ਪਹਿਲਾਂ ਕੀ ਕੀ ਕੁਛ ਆ। ਇੱਧਰ ਸਲਾਦ, ਪਾਪੜ ਤੇ ਪਿੱਕਲ ਆ ਗਿਆ, ਤੇ ਆਹ ਦਹੀਂ ਭੱਲਾ ਆ ਗਿਆ, ਸ਼ਾਹੀ ਪਨੀਰ ਆ ਗਿਆ, ਆਹ ਪਤਾ ਨਹੀਂ ਕੀ ਆ, ਭਿੰਡੀ ਚਣਾ। ਬਣਾਣੀ ਨਹੀਂ? Okay okay. ਲਓ ਜੀ, ਆਪਾਂ ਆਪਣੀ ਰੋਟੀ ਪਾ ਲਏ। ਆ ਭੱਲਾ ਗਾ, ਆ ਪਨੀਰ ਆ, ਇੱਧਰ ਦਾਲ ਹੈ ਤੇ ਨਾਲ ਚਿਕਨ ਹੈ। ਇੱਥੇ ਤੁਸੀਂ ਕੁਛ ਮਰਜ਼ੀ ਖਾ ਸਕਦੇ ਹੋ। ਤੇ ਇੱਧਰ ਮਿਰਚਾਂ, ਮਤਲਬ ਇਹ ਪਾਣੀ 'ਚ ਤਾਂ ਡਬੋ ਕੇ ਰੱਖੀਆਂ ਨੇ ਵੀ ਇਹਦੇ ਨਾਲ ਕੁੜੱਤਣ ਮਰ ਜਾਂਦੀ ਹੈ। ਤੇ ਇੱਧਰ ਬਾਈ ਸਾਡਾ ਨੌਜਵਾਨ ਦੋ ਖੀਰੇ ਪਾ ਲਿਆ, ਥੋੜੀ ਦਾਲ ਪਾ ਲਿਆ ਆਪਦੇ ਸਰੀਰ ਜੋਗੀ। ਤੇ ਬਾਕੀ ਉਹਨੂੰ ਖਾ ਕੇ ਦੁਬਾਰਾ ਕਰਦੇ ਆਂ ਗੱਲਾਂ ਬਾਤਾਂ। ਲਓ ਜੀ, ਹੁਣ ਆਪਾਂ ਰੋਟੀ ਪਾਣੀ ਛਕ ਕੇ ਚੱਲੇ ਆਂ ਬਾਹਰ। ਇਹ ਤੋਂ ਬਾਅਦ ਇੱਕ ਐਕਟੀਵਿਟੀਆਂ ਨੇ ਇੱਥੇ, ਉਹ ਤੁਹਾਨੂੰ ਦਿਖਾਵਾਂ। ਤੇ ਇਹ ਜਿਹੜੇ ਬੈਂਡ ਨੇ ਇੱਥੇ ਕੱਟ ਦਿੱਤੇ ਜਾਂਦੇ ਨੇ, ਤੇ ਇੱਥੇ ਆਪਾਂ ਫੀਡਬੈਕ ਦੇਣ ਲੱਗੇ ਆਂ। ਤੇ ਅੱਜ ਹੈਗੀ ਹੈ ਤਰੀਕ 21/10/25।
ਨੰਬਰ ਬੋਲੀ ਤੇਰਾ। ਤੇਰੀ ਪਾ।
ਹਾਂ, ਮੁੰਬਈ ਤੋਂ ਵੀ ਆਉਂਦੇ ਇੱਥੇ ਹੋਏ।
ਹੈਂ?
ਮੁੰਬਈ ਤੋਂ ਵੀ ਆਇਆ ਕੋਈ ਆ।
ਤੇ ਹੋਰ?
ਮੁੰਬਈ ਲਿਖਿਆ ਪਿਆ।
ਹੋਰ ਹੁਣ
ਅੱਛਾ।
ਮਾਨਸਾ PB 31। ਚੱਕੋ। ਲਓ ਜੀ, ਹੁਣ ਆਪਾਂ ਚੱਲੇ ਆਂ ਗੇਮਾਂ ਕਰਨ। ਰੋਟੀ ਪਾਣੀ ਆਪਾਂ ਛਕ ਲਿਆ। ਬਈ ਇੰਨਾ ਕੁ ਨਜ਼ਾਰਾ ਆਇਆ ਨਾ ਰੋਟੀ ਪਾਣੀ ਛਕ ਕੇ। ਇਹੋ ਜੀ ਕਿਹੜੀ ਚੀਜ਼ ਹੈ ਜਿਹੜੀ ਇੱਥੇ ਹੈ ਨਹੀਂ ਸੀਗੀ? ਜੇ ਬੰਦਾ ਵੈਸ਼ਨੂੰ ਆ, ਮਤਲਬ ਵੈਸ਼ਨੂੰ ਨਹੀਂ ਕਹਿ ਸਕਦੇ ਆਪਾਂ, ਜਿਹੜਾ ਬੰਦਾ ਵੈਜ ਹੈ ਉਹਦੇ ਵਾਸਤੇ ਪਨੀਰ, ਖੀਰ, ਇਹੋ ਜੀ ਸਾਰੀਆਂ ਚੀਜ਼ਾਂ ਹੀ ਸੀ। ਤੇ ਜਿਹੜਾ ਬੰਦਾ ਚਿਕਨ ਖਾਣ ਦਾ ਸ਼ੌਕੀਨ ਹੈ ਤੇ ਉਹਦੇ ਵਾਸਤੇ ਸੀਗਾ ਕੜਾਹੀ ਚਿਕਨ ਸੀਗਾ ਤੇ ਚਿਕਨ ਚਿੱਲੀ ਸੀ ਤੇ ਬਾਕੀ ਹੋਰ ਬਹੁਤ ਕੁਛ ਸੀ, ਦਹੀਂ ਭੱਲਾ, ਬਹੁਤ ਕੁਛ ਸੀਗਾ। ਤੇ ਹੁਣ ਆਪਾਂ ਚੱਲੇ ਆਂ ਐਕਟੀਵਿਟੀ ਕਰਨ। ਐਕਟੀਵਿਟੀ ਦੇ ਵਿੱਚ ਕਹਿੰਦੇ ਵੀ ਉਹ ਵੀ ਆ, ਇੱਕ ਸ਼ੋਅ ਵੀ ਨੇ ਵਿੱਚ ਦੋ ਤਿੰਨ, ਤੇ ਉਹ ਵੀ ਹੁਣ ਤੁਹਾਨੂੰ ਦਿਖਾਉਣੇ ਆ ਇੱਥੇ ਕੀ ਕੀ ਐਕਟੀਵਿਟੀਆਂ ਨੇ। ਸਭ ਤੋਂ ਪਹਿਲਾਂ ਇਹ ਆਹ ਰਿੰਗ ਜੇ ਜਿਹੜੇ ਆਪਾਂ ਇਹਨਾਂ ਦੇ ਵਿੱਚ ਪਾਉਣੇ ਹੁੰਦੇ ਆ, ਤੇ ਇੱਕ ਆਹ ਚੀਜ਼ਾਂ ਨੇ, ਤੇ ਉਦੋਂ ਬਾਅਦ ਇੱਕ ਆਹ ਬਾਲ ਜੇ ਜਿਹਦੇ ਨਾਲ ਆਪਾਂ ਗਲਾਸ ਸੁੱਟਦੇ ਹੁੰਦੇ ਆ ਮੇਲਿਆਂ ਦੇ ਵਿੱਚ। ਤੇ ਇਹ ਤੋਂ ਬਾਅਦ ਆਪਾਂ ਜਿਹੜੀ ਚੀਜ਼ ਸਿਲੈਕਟ ਕੀਤੀ ਆ, ਇੱਕ ਟਿਕਟ ਦੇ ਮਤਲਬ ਤਿੰਨ ਨਿਸ਼ਾਨੇ ਨੇਗੇ। ਆਪਾਂ ਨਿਸ਼ਾਨੇ ਲਾ ਕੇ ਦੇਖਦੇ ਆ, ਨਿਸ਼ਾਨਬਾਜ਼ੀ ਕਰਾਂਗੇ ਤੇ ਇਸ ਤੋਂ ਬਾਅਦ ਦੇਖਦੇ ਆ ਕਿਹਦਾ ਨਿਸ਼ਾਨਾ ਕਿੰਨਾ ਕੁ ਪੱਕਾ, ਪਤਾ ਲੱਗ ਜੂ ਕੌਣ ਵੱਡਾ ਹੋ ਕੇ ਅਰਜਨ ਬਣੂਗਾ ਤੇ ਕਿਹੜਾ ਥੱਲੇ ਰਹਿ ਜੂਗਾ।
ਆਪਣਾ ਦੇਖੀ ਮੈਂ ਤਿੰਨੇ।
ਲਓ ਵੀ, ਆਪਣਾ ਬੰਦਾ ਨਿਸ਼ਾਨਾ ਲਾਉਣ ਲੱਗਿਆ, ਦੇਖਦੇ ਆ ਕਿੱਡਾ ਕੁ ਵੱਡਾ ਇਹ ਵੱਡਾ ਹੋ ਕੇ ਅਰਜਨ ਬਣੂਗਾ। ਇਹ ਫਿੱਸ ਮਾਰ ਦੇ ਗੋਲੀ। ਤੂੰ ਤਾਂ ਫੜੀ ਖੜਾ ਓਏ, ਇੰਨਾ ਤੇਰਾ ਹੱਥ ਕੰਮੀ ਜਾਂਦੇ ਨੇ। ਮਾਰਨਾ ਯਾਰ, ਇੰਨੇ ਚਿਰ ਚ ਗੰਨ ਗੁੱਸਾ ਬਣਾ ਜੂਗੀ।
ਲੱਗਿਆ ਨਹੀਂ।
ਫੁੱਸ ਹੋ ਗਿਆ, ਫੁੱਸ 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 ਹੋ ਗਿਆ, ਫੁੱਸ।
ਅਰੇ ਐਨਕ ਲਾਉਣਾ ਯਾਰ।
ਐਨੇ ਕਦੋਂ ਲੜ ਗਈ ਸੀ ਓਏ?
ਧਿਆਨ ਭਟਕ ਗਿਆ ਸੀ।
ਹੈ ਕਿਤਾ ਕੰਮ।
ਇਧਰੋਂ ਸ਼ਾਟ ਲੈ ਲੈ, ਬੈਕ ਸਾਈਡ ਤੋਂ ਲੈ ਲੈ ਸੀ।
ਕੋਈ ਨਹੀਂ, ਸ਼ਾਟ ਤੇਰੇ ਬਣਾ ਦਾਂਗੇ।
ਇਧਰੋਂ ਹੋਰ ਲੈ ਦਿੰਦੇ ਆ।
ਹੁਣ ਇੱਕ ਸ਼ਾਟ ਹੋਰ ਲਈ, ਸ਼ਾਟ ਲਈ, ਇੱਕ ਹੋਰ ਸ਼ਾਟ ਲਈ।
ਛੋਟਾਂ ਦੇ ਚੱਕਰ ਚ ਨਾ ਰਹਿ ਤੂੰ।
ਲਓ ਬਈ, ਆ ਬੁਲਬੁਲਿਆਂ 'ਚ ਮਾਰਨੇ ਆ ਨਿਸ਼ਾਨੇ, ਦੇਖਦੇ ਆ ਕਿਹੜਾ ਬੰਦਾ ਮਾਰ ਸਕਦਾ। ਲੈ ਬਈ, ਦੂਜਾ ਨਿਸ਼ਾਨਾ ਇਹਦਾ, ਤਿੰਨ ਨਿਸ਼ਾਨੇ ਲਾ ਸਕਦਾ ਬੰਦਾ ਇੱਕ ਟਿਕਟ ਤੇ। ਤੇ ਮੈਨੂੰ ਤਾਂ ਨਹੀਂ ਲੱਗਦਾ ਮਾਰੇਗਾ। ਫੁੱਸ ਫੁੱਸ ਹੋ ਗਿਆ ਤਾਂ ਫੁੱਸ।
ਕਿੱਧਰ ਜਾਈਏ
ਹੋਰੀ ਪਾਸੇ ਮਾਰੀ ਨਾ ਓਏ, ਬੁਲਬੁਲੇ ਦੇ ਮਾਰ।
ਅਸੀਂ ਨਹੀਂ ਕਿੱਥੇ ਜਾਈਏ ਯਾਰ।
ਇਹਨੂੰ ਬਾਈ ਨੂੰ ਪੁੱਛੇ, ਜੇ ਤਿੰਨੇ ਮਾਰੇ ਕਹਦੇ ਫੇਰ? ਹੈਂ ਵੀਰੇ, ਜੇ ਤਿੰਨੇ ਨਿਸ਼ਾਨੇ ਵੱਜੇ ਫੇਰ? ਫਿਰ ਕੋਈ ਫਾਇਦਾ ਨਹੀਂ। ਮੇਲੇ 'ਚ ਤਾਂ ਵਧਾ ਦਿੰਦੇ ਆ ਨਾ।
ਕੋਲੇ ਜਾ ਕੇ ਵੀ ਵਜਣਾ ਤੇਰੇ ਤੋਂ ਓਏ।
ਇਹਦੇ ਹੱਥ ਹੀ ਕੰਮੀ ਜਾਂਦੇ ਨੇ, ਦੇਖੀ।
ਵੀ ਨਹੀਂ, ਇੱਧਰ ਫੜਾ ਦੀ, ਮੈਂ ਗੱਡੂ ਗੱਲ। ਰਾਜੀ।
ਟੱਪ ਗਿਆ ਵੀ ਤਾਂ ਫੋਸੀਆਂ ਓਏ। ਮੈਨੂੰ ਫੜਾ ਯਾਰ, ਮੈਨੂੰ ਲਾਉਣ ਦੇ।
ਇੱਧਰ ਹੋਇਆ, ਮੈਨੂੰ ਫੜਾ ਹੈ, ਤੂੰ ਲੈ ਜਾ।
ਨਾ ਫੋਨ ਦੇ ਮੇਰਾ ਕਿੱਥੇ ਆ?
ਇੱਕ ਤੇਰੇ ਫੋਨ 'ਚ ਮੇਰੀ ਰੀਲ ਬਣਾਈ, ਇਹਨੂੰ ਫੜਾ ਦੇ।
ਮੈਨੂੰ ਫੜਾ। ਕਮਾਲ ਦੀ ਗੱਲ ਹੈ ਯਾਰ, ਇੱਕ ਵੀ ਨਿਸ਼ਾਨਾ ਲੱਗਿਆ ਵੀ ਨਹੀਂ।
ਇਹਨੂੰ ਦੇਖ ਲੈਂਦੇ ਆ ਵੱਡੇ ਪਲੇਅਰ ਨੂੰ, ਜਵਾਕ ਦੀ ਖੱਲ ਖਾਧੀ ਸੀ ਇਹਨੇ ਉਦੋਂ ਦੀ।
ਹੈ
ਅੱਛਾ, ਮਾਰਨਾ ਨਿਸ਼ਾਨਾ ਓਏ ਐ ਕੀ ਦੇ ਬਾਵੇ।
ਮਾਰੂੰਗਾ।
ਆਏ ਹਾਏ, ਫਿਸ ਫਿਸ ਹੋ ਗਿਆ।
ਲੱਗਿਆ ਨਹੀਂ। ਮੈਂ ਤਾਂ ਲਾ ਗੋਲੀ ਨਹੀਂ ਉਦੋਂ ਤੱਕ
ਪੁੱਛ ਤਾਂ ਲੈ ਜਾਂਦੀ ਹੈਗੀ
ਬਾਈ ਦੀ ਹੋਊਗੀ ਗੋਲੀ ਨਾ। ਆ ਦੇ ਇੰਨੇ ਬੁਲਬੁਲੇ ਭੰਨੇ ਪਏ, ਉਹ ਬਾਈ ਨੇ ਭੰਨੇ ਸੀ ਪਹਿਲਾਂ।
ਹਨਾ?
ਅੱਛਾ,
ਕਿਹੜੇ ਨੇ ਓਏ?
ਓਏ ਆਹ ਗੋਲੀਆਂ ਪੈਂਦੀਆਂ ਉਹ ਕੰਨ 'ਚ, ਇਹੋ ਜਿਹੀਆਂ ਗੋਲੀਆਂ ਪੈਂਦੀਆਂ ਉਹ ਕੰਨ ਜੀ 'ਚ।
ਇਹੋ ਜਿਹੀਆਂ ਪੈਂਦੀਆਂ ਉਹਨੇ ਆਪਾਂ ਨੂੰ, ਇਹਨੇ ਆਪਾਂ ਦਿੱਤੀਆਂ ਰਹੀਆਂ ਨੇ।
ਇਹ ਮੂਹਰੇ ਵੀ ਪਟਾਸ ਲੱਗ ਸਕਦਾ ਨਾ ਹੈ।
ਇਹਦੇ ਨਹੀਂ ਪਟਾਸ ਲੱਗਦਾ।
ਉਹ ਹੋਰ ਹੁੰਦੀ ਨਾ,
ਉਹ ਆਪਾਂ ਪਟਾਸ ਵਾਲੀ ਉਹੀ ਲਈ ਆ, ਅੱਗੇ ਪਟਾਸ ਪੈਂਦਾ ਉਹਦੇ ਪਿੱਛੇ ਬਈ ਇਹਦੇ ਵਾਲੀ ਗੋਲੀ, ਇੱਥੇ ਗੋਲੀ ਪੈਂਦੀ ਆ।
ਇਹ ਤਾਂ ਹੋਰ ਕੰਪਨੀ ਵੀ ਹੋਰ ਹੀ ਆ ਐਸਡੀ ਦੀ।
ਹੈ ਸਪੋਰਟਸ ਏਅਰ ਗਨ ਆ, ਏਅਰ ਗਨ ਆ, ਸਪੈਸ਼ਲ ਏਅਰ ਗਨ ਆ ਇਹ। ਉਹ ਪਟਾਸ ਪੈਂਦਾ ਅੱਗੇ ਉਹਦੇ, ਇਹਦੇ ਨਾਲ ਦੀ ਗੋਲੀ ਵੀ ਪੈਂਦੀ ਆ।
ਉਹੀ ਛੱਡ ਦਿੰਨਾ ਓਏ।
ਉਹੀ ਕੋਈ ਸਾਡਾ ਦੇਖਣ ਨੂੰ ਐਂ ਲੱਗਦਾ ਵੱਜੂ ਇਹ ਤਾਂ।
ਐ ਕਿ ਮੌਜੂਦ ਦੇਖਦਾ ਨਹੀਂ ਕਰਦੇ ਨਹੀਂ।
ਉਹੀ ਤਾਂ ਮੈਂ ਕਹਿੰਦਾ ਯਾਰ, ਇਹ ਚੱਕਰ ਕੀ ਹੈ ਮੈਨੂੰ
ਮੈਂ ਦੇਖਦਾ ਮੈਂ ਕੀ ਕਰਕੇ ਆਉਂਗਾ।
ਮੈਨੂੰ ਤਾਂ ਲੱਗਦਾ ਗੋਲੀ ਨਹੀਂ ਹੈਗੀ ਵੀ, ਆਪਣੇ ਨਾਲ ਧੋਖਾ ਹੋ ਰਿਹਾ।
ਹੈ।
ਇਹ 'ਚ ਗੋਲੀ ਹੈਗੀ ਆ, ਮੈਨੂੰ ਤਾਂ ਲੱਗਦਾ ਡਿੱਗ ਪਈ ਯਾਰ। ਮੈਂ ਤਾਂ ਡਿੱਗ ਪਈ।
ਅੰਕਲ, ਇੱਧਰ ਦੇਖੀ,
ਦੇਖਾਂ ਖੋਲ ਕੇ, ਖੋਲ ਕੇ ਦੇਖ।
ਇੱਧਰ ਦੇਖੀ।
ਆ ਦੇ ਡਿੱਗ ਪਈ। ਗੋਲੀ ਨਹੀਂ ਜੀ ਚ, ਗੋਲੀ ਨਹੀਂ ਜੀ ਚ।
ਹਾਂ, ਆਹ ਦੇਖੋ ਪਈ
ਧੋਖਾ ਹੋ ਗਿਆ ਆਪਣੇ ਨਾਲ।
बस उस टिकट ना खाली है।
ਨਾ ਗੇਮ ਨਹੀਂ ਨਾ ਤਾਂ ਕਰਕੇ।
हाँ पापा, बंदूक मार। टिकट है साड़ी, टिकट ले चुकी है।
ਉਹ ਤੂੰ ਆ ਫੜ ਯਾਰ, ਤੂੰ ਤਾਂ ਹੈ ਨਹੀਂ ਕੰਮ ਦੇ।
ਹੈ ਤੈਨੂੰ ਦੇਖਦੇ ਆ ਕੋਈ ਨਾ।
ਮੈਂ ਗੱਡੂ।
ਕਿੱਲ ਜਿਹੜੇ ਪਹਿਲਾਂ ਅਸੀਂ ਕਿੱਲ ਕੱਢ ਤੇ ਹੁਣ ਤੂੰ ਕੱਢ ਲਾ।
ਇਹ ਲੱਗ ਕਿਉਂ ਨਹੀਂ ਰਹੀ? ਇਹ ਰੋਟ ਲਾ ਪਤਾ ਲੱਗ ਹੀ ਨਹੀਂ ਰਹੀ।
ਉਹ ਮੈਂ ਲਾਉਂ ਇੱਧਰ ਦੀ।
ਤੈਨੂੰ ਦੇਖਦੇ ਆ ਕਿੰਨੇ ਕੁ ਨਿਸ਼ਾਨੇ ਲਾਏਗਾ ਤੂੰ।
ਮੁਸ਼ਕਲ ਆ ਜੀ, ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ।
ਪੱਕੀ ਰਹੀ, ਪੱਕੀ ਰਹੀ।
ना ना, हो गया साढ़े।
ਫਰੀ ਹੈ ਜੀ, ਫਰੀ ਹੈ।
लेके आया।
ਉਹ ਜਾ ਓਏ, ਤੈਨੂੰ ਦੀਂਦਾ ਨਹੀਂ ਕਿੱਥੇ ਵੱਜੂਗੀ?
ਕਿੱਥੇ ਵੱਜੀ ਓਏ?
ਤੈਨੂੰ ਤਾਂ ਬੁਲਬੁਲ ਹੀ ਨਹੀਂ ਦੀਂਦਾ ਕਿੱਥੇ ਆ।
ਓਏ ਉਹ ਤੇ ਮਾਰੀ ਸੀ ਓਏ। ਕਿਹਦੇ ਵੱਜੀ?
ਕਿਸੇ ਦੀ ਨੀ, ਚਾਦਰ 'ਚ ਵੱਜੀ ਆ।
ਫਿਰ ਤੁਹਾਡੀ ਤਾਂ ਉਹਤੇ ਵੀ ਨਹੀਂ ਵੱਜੀ, ਹੋਰ ਹੀ ਪਾਸੇ ਮਾਰੀ, ਉੱਤੇ ਥੱਲੇ ਮਾਰੀ।
ਹੋਰ ਸਾਡੀ ਕੀ ਉਰਾਂ ਡਿੱਗ ਪਈ।
ਓਏ ਲੱਗਣਾ ਤਾਂ ਚਾਹੀਦਾ ਸੀ ਯਾਰ, ਗਲੇ ਚ ਹੁੰਦਾ।
ਐਂ ਹੁੰਦਾ ਹੁੰਦਾ, ਗਲਿਚ ਕਾਹਨੂੰ ਹੁੰਦਾ ਇਹ?
ਕਹਿੰਦਾ ਗਲਿਚ ਹੋ ਗਿਆ
ਐ ਸਿੱਧੀ ਮਾਰੀ।
ਗਲਿਚ ਕਰਦੇ ਨੇ ਗਲਿਚ। ਏ ਤੂੰ ਨਹੀਂ ਬਣ ਸਕਦਾ ਅਰਜਨ।
ਓਏ ਮੇਰੀ ਗੱਲ ਸੁਣ, ਜਮਾ ਸਿੱਧੀ ਮਾਰੀ ਆ ਓਏ।
ਆ ਬਸ ਬਸ ਬਸ, ਮੈਂ ਵੀ ਸਿੱਧਾ ਹੀ ਮਾਰਦਾ ਆਪਦੇ ਜਾਣੇ ਤਾਂ, ਮੈਂ ਵੀ ਸਿੱਧਾ ਹੀ ਮਾਰਦਾ ਉਹਨਾਂ।
ਓਏ ਸਿੱਧੀ ਮਾਰੀ ਸੀ ਯਾਰ, ਐ ਥੋੜੀ ਹੁੰਦਾ। ਐਤਕੀ ਹੋਰ ਹਿਸਾਬ ਲਾਉਂਗਾ ਮੈਂ।
ਆਈ ਆਪਾਂ ਹੋਰ ਐਕਟੀਵਿਟੀ ਕਰਾਂਗੇ ਵੱਡੀ, ਐਡਵੈਂਚਰ ਕੋਈ ਤਕੜਾ ਜਿਹਾ ਐਡਵੈਂਚਰ ਨਹੀਂ ਹੈਗਾ।
ਹੈ।
ਹੈ ਨਹੀਂ ਕੁਛ ਹੈਗਾ।
ਹੈਂ ਯਾਰ।
ਪੁੱਛ ਲੈ ਬਾਈ ਨੂੰ, ਕਹਿੰਦੇ ਹੋਰ ਕੀ ਕੁਛ ਹੈ।
ਹਾਂ, ਐ ਥੋੜੀ ਵੱਜੂਗਾ।
ਐਕਟੀਵਿਟੀ
ਲੈ ਤੇਰੀ ਵੱਡੇ ਤੇਰੇ ਅਰਜਨ ਦੀ, ਤੂੰ ਨਹੀਂ ਬਣ ਸਕਦਾ ਤਾਂ ਫੁੱਸਾਂ ਤੂੰ ਵੀ।
ਮੁਸ਼ਕਲ ਹੈ।
ਅਰਜਨ ਦਾ ਕੋਈ ਵੀ ਨਹੀਂ।
ਇਹਦੇ ਬਾਹਾਂ ਵੀ ਲੰਮੀਆਂ ਛੱਡਣਾ
ਆ ਇਹਦੇ ਚ ਵੜ ਜਾਓ ਜੀ ਆ ਰਸੇ ਦੀ।
ਹੈ, ਬਾਹਾਂ ਵੀ ਲੰਮੀਆਂ ਤੇਰੀਆਂ
ਆ ਬਾਈ ਨੂੰ ਬਾਈ ਦਾ ਹੈ, ਆ ਟੈਟੂ ਬਣਾ ਲਓਗਾ। ਨਹੀਂ ਬਾਈ, ਟੈਟੂ ਬਣਾਊਗਾ ਟਿਕਟ ਤੇ।
ਹੈ। ਕਿਹੜਾ ਟੈਟੂ ਹੈ? ਟੈਂਪਰੇਰੀ
ਹਾਂ ਬਾਈ, ਟੈਟੂ ਬਣਾਉਣੇ ਇੱਥੇ ਫ੍ਰੀ, ਇਹ ਵੀ ਟਿਕਟ ਦੀ ਆ।
ਟੈਂਪਰੇਰੀ ਐਕਸਟਰਾ ਪੇ 100 ਰੁਪਏ।
ਕਿੰਨੇ ਪੈਸੇ ਲੱਗਦੇ ਇੱਥੇ? ਕੋਈ ਹੋਰ ਐਕਟੀਵਿਟੀ ਦੱਸੀ ਮੈਨੂੰ।
ਕਿੰਨਾ ਕੁ ਜਿੰਨਾ ਮਰਜ਼ੀ ਬਣਾ ਟੈਟੂ। ਟਾਈਮ ਕਿੰਨਾ ਕੁ ਲੱਗ ਜਾਂਦਾ?
ਉਹ ਬਣਾ ਲਓ ਓਏ।
ਮਿੰਟ ਲੱਗਣੀ।
ਟੈਂਪਰੇਰੀ ਯਾਰ।
ਦੇਖ ਲਓ ਡਿਜ਼ਾਈਨ, ਦੇਖ ਲਓ ਡਿਜ਼ਾਈਨ।
ਇਹ ਮੁੰਡੇ ਦੇ ਦੇਖਦੇ ਆ, ਇਹਦਾ ਸ਼ੌਂਕ ਤਾਂ ਹੈਗਾ ਪਰ
ਟੈਟੂ ਤਾਂ ਮੈਂ ਜਮਾ ਓਰੀਜਨਲ ਵੀ ਬਣਾਉਣਾ ਹੈ, ਓਰੀਜਨਲ। ਅੱਛਾ ਇਹ ਕਰ ਫਿਰ ਲੈ ਬਣਾਈ ਦੇ ਹੈ।
ਦੇਖ ਲਓ
ਮੈਂ ਤਾਂ ਇਹ ਤੇ ਆਹ ਚੀਜ਼ ਬਣਾਉਣਾ।
ਸਿਲੈਕਟ ਕਰ।
ਇੱਥੇ ਆ ਚੀਜ਼ ਤੇ
क्या लिखना।
ਜੈਜ਼, JAZZ, jazz.
ਹਾਂ, ਉਹ ਚਾਰ ਨੇ,
ਇੰਗਲਿਸ਼ ਕੇ ਅੱਖਰ ਲਿਖਣੇ, ਇੰਗਲਿਸ਼ ਦੇ।
ਚਾਰ ਅੱਖਰ ਹੈ।
ਹਾਂ, ਚਾਰ ਅੱਖਰ ਲਿਖਣੇ ਆ।
ਚਾਰ ਅੱਖਰ ਹੀ ਲਿਖਣੇ ਨੇ।
ਹਾਂ ਠੀਕ।
100 रुपये का आएगा ना?
ਇੱਥੇ ਜੈਜ਼, ਇੱਥੇ ਜੈਜ਼, ਇੱਥੇ ਨੂਰ।
100 रुपये।
ਬਲੌਗ ਕਦੋਂ ਬਣਾਈ ਜਾਂਦਾ?
ਲਿਖਿਆ ਲਾ ਫਿਰ, ਲਿਖਿਆ ਲਾ ਫਿਰ ਕਹਿੰਦਾ
ਇੱਥੇ ਨੂਰ ਲਿਖ ਦੇ, ਨੂਰ।
इधर क्या लिखना? NWR।
ਨਹੀਂ, ਇਹਦੇ ਜੈਜ਼ ਲਿਖ ਦੇ, JAJ।
ਸੱਜੇ ਹੱਥ ਤੇ ਜੈ, ਸੱਜੇ ਹੱਥ ਤੇ ਲਿਖਿਆ ਹੀ ਜੈ ਜੋ। ਓਏ ਸੱਜੇ ਹੱਥ ਤੇ ਲਿਖਿਆ, ਇਧਰਲੇ ਹੱਥ ਤੇ ਜੈਜ ਲਿਖਿਆ।
ਕਿਉਂ?
ਹੋਰ ਓਏ ਇਧਰੋਂ ਐ ਸੋਹਣਾ ਲੱਗੂ।
ਨਹੀਂ ਨਹੀਂ, ਇੱਧਰ ਨਹੀਂ, ਨਹੀਂ।
ਲੈ ਬਾਈ ਦੇਖਦੇ ਆ।
J JA Z,
Double Z, double Z.
ਹਾਂ, ਡਬਲ ਜ਼ੈਡ।
ਵੱਡੇ ਤੇਰੇ ਪੜ੍ਹੇ ਲਿਖੇ ਦੀ ਨਹੀਂ ਤਾਂ ਸਿਰਾ ਹੀ ਹੋ ਗਿਆ ਉਹ। ਇਹ ਸੁੱਕ ਕਦੋਂ ਆ ਜਾਊਗਾ?
2 ਮਿੰਟ ਚੱਲੇਗਾ।
ਉਹਨਾਂ ਕੇ ਮਹਿੰਦੀ ਮੰਗੂ, ਮਹਿੰਦੀ ਲੱਗ ਜੇ ਕਿਤੇ।
ਅੱਛਾ, ਉਹ ਚੀਜ਼ ਹੈ।
ਹੈ ਤੇ ਚੜ ਜਾ ਓਏ, ਚੜ ਕੇ ਪਰਲੇ ਪਾਸੇ ਟੱਪਣਾ ਇਹ ਹੈ।
ਓਏ ਅੰਗਰੇਜ਼ ਹੋਏ ਤੇ ਵੀ ਗੱਲ ਕਰਾਵਾਂ ਤੁਹਾਡੀ।
ਹੈ ਕਿੱਥੇ ਅੰਗਰੇਜ਼?
ਉਹੀ ਲੱਗਿਆ ਮੈਨੂੰ।
ਅੰਗਰੇਜ਼ ਕਾਹਨੂੰ ਆ ਕਿ ਅੰਗਰੇਜ਼ ਹੀ ਆ? ਇਹਦਾ ਮਨ ਲੱਗਦਾ ਉਹੀ ਖੂਹ ਆ ਗਿਆ, ਇਹ ਹੋਰ ਖੂਹ ਆ। ਪਰ ਪਹਿਲਾਂ ਆਪਾਂ ਉਧਰ ਦੀ ਲੰਘ ਗਏ ਸੀਗੇ। ਟੱਪ ਜਾ ਫਿਰ, ਭੱਜ ਕੇ ਡਰਾੜ ਇੱਥੇ।
ਕਿਹਦੇ ਕਿਹਦੇ ਨਾ ਜੀ।
ਹੋਰ ਵੀਡੀਓ ਕਾਤੇ ਬਣਾਉਣੀ ਆ? ਇਹ ਤੇ ਕੀ ਹੈ ਯਾਰ? ਰਿਲੈਕਸਿੰਗ ਏਰੀਆ, ਉਰੇ ਬਹਿ ਜਾ ਨਾ 10 ਮਿੰਟ। ਇਹ ਬਾਈ ਰਿਲੈਕਸਿੰਗ ਏਰੀਆ ਤੇ ਮੰਜੇ ਆ ਗਏ ਆ। ਬਾਈ ਨਾਲ ਗੱਲਬਾਤ ਕਰਦੇ ਆ ਬਾਈ, ਇੱਥੇ ਹੋਰ ਕੀ ਐਡਵੈਂਚਰ ਹੈ ਯਾਰ? ਆਪਾਂ ਤਾਂ ਇੱਥੇ ਆਇਆ ਨਹੀਂ ਬਾਈ। ਇੱਥੇ ਹੋਰ ਕੀ ਕੁਛ ਹੈ ਯਾਰ? ਹੋਰ ਕੀ ਚੀਜ਼ ਹੈ ਇੱਥੇ ਐਕਟੀਵਿਟੀ?
ये कलाकार और कुछ नहीं है।
ਆਹੀ ਕੁਛ ਸਾਰਾ ਕੁਛ ਆ।
हाँ,
ਖੂਹ ਚੱਲਦਾ ਨਹੀਂ? ਮੌਤ ਦਾ ਖੂਹ ਚੱਲੂਗਾ ਹੈ?
चलेगा भी, चलेगा भी, चलेगा, चलेगा 10 मिनट में।
ਕਦੋਂ ਚੱਲੂਗਾ? 10 ਮਿੰਟ ਮੈਂ। ਓਏ ਆਹ ਦੇਖਾਂਗੇ, ਮੌਤ ਦਾ ਖੂਹ ਦੇਖਾਂਗੇ। ਮੌਤ ਦੇ ਖੂਹ 'ਚ ਬਾਹਲਾ ਕੁਛ ਹੁੰਦਾ, ਬੰਦੇ ਨਹੀਂ ਡਿੱਗਦੇ ਕਹਿੰਦੇ ਆ। ਉਹ ਐਂ ਚੱਲਦੀਆਂ ਮੋਟਰਸਾਈਕਲ ਗੱਡੀਆਂ।
ਕਿੰਨੇ ਵਜੇ ਚੱਲੂਗਾ?
ਪੁੱਛ ਕੇ ਆਵਾਂ ਬਾਈ ਨੂੰ?
ਕਿੰਨੇ ਵਜੇ ਚੱਲੂਗਾ?
ਪੁੱਛਿਆ ਹੋਣਾ ਬਾਈ ਨੂੰ।
ਕੀ ਜਾਦੂ ਦਿਖਾਈ ਜਾਂਦਾ ਨਾ ਉਹ ਦੇਖ ਕੇ ਹੀ ਹੈ। ਉਦੋਂ ਨੂੰ ਤਾਂ ਆਪਣਾ ਅੱਧਾ ਟੱਪ ਜੂ ਫਿਰ ਜਦੋਂ ਜਾਵਾਂਗੇ। ਉਹਦਾ ਉਹੀ ਮੁੰਡਾ ਉਹ ਜਿਹੜਾ ਆਪਣੇ ਨਾਲ ਆਇਆ ਸੀ। ਪੁਤਲੀ ਸ਼ੋਅ ਆ ਇਹ ਤੇ ਇਹ ਚੱਲ ਪਿਆ, ਦੇਖੋ ਇਧਰੋਂ। ਪਤਾ ਨਹੀਂ ਕੌਣ ਆ। ਤੇ ਆ ਬਾਈ ਹੁਣ ਇੱਧਰ ਦੇਖ ਸਕਦੇ ਹੋ ਤੁਸੀਂ, ਆਹ ਮੋਟਰਸਾਈਕਲ ਹੁੰਦਾ ਇੱਕ, ਇਹਨਾਂ ਕੋਲੇ ਮਰੂਤੀ ਗੱਡੀ ਹੁੰਦੀ ਆ। ਤੁਸੀਂ ਕਿਤੇ ਵੀ ਮੌਤ ਦੇ ਖੂਹ ਦੇ ਵਿੱਚ ਜਾਓਗੇ ਤਾਂ ਉੱਥੇ ਇਹਨੂੰ ਆਹੀ ਮੋਟਰਸਾਈਕਲ ਦੇਖਣ ਨੂੰ ਮਿਲੂਗਾ। ਮਤਲਬ ਆਹ ਪੁਰਾਣੇ ਮੋਟਰਸਾਈਕਲ ਹੁੰਦੇ ਨੇ ਸੁਜ਼ੂਕੀ ਵਾਲਿਆਂ ਦੇ, ਤਾਂ ਇਹੀ ਮੋਟਰਸਾਈਕਲ ਪਤਾ ਨਹੀਂ ਕਿਉਂ ਭੱਜਦੇ ਨੇ। ਪਰ ਆਹ ਮੌਤ ਦਾ ਖੂਹ ਆ ਜਿਹੜਾ ਤੁਸੀਂ ਦੇਖ ਸਕਦੇ ਹੋ, ਕੋਈ ਖਤਰੇ ਤੋਂ ਘੱਟ ਨਹੀਂ ਹੈਗਾ। ਇਹਨਾਂ ਦੀਆਂ ਫੱਟੀਆਂ ਫੁੱਟੀਆਂ ਜਿਹੀਆਂ ਵਾਹਵਾ ਹਾਰੀਆਂ ਟੁੱਟੀਆਂ ਪਈਆਂ ਨੇ, ਪਰ ਫਿਰ ਵੀ ਤੁਹਾਨੂੰ ਦਿਖਾਵਾਂਗੇ ਇਹ ਕਿਵੇਂ ਕੰਮ ਕਰਦੇ ਨੇ, ਕਿਵੇਂ ਚੜਾਉਂਦੇ ਨੇ। ਪਰ ਸਾਡੇ ਕੋਲ ਬੰਦੇ ਹਜੇ ਘੱਟ ਹੀ ਇਕੱਠੇ ਹੋਏ ਨੇ, ਅਸੀਂ ਆਪ ਹੀ ਤਿੰਨ ਜਾਣੀ ਖੜੇ ਆ। ਤੇ ਜਦੋਂ ਚੱਲ ਪਿਆ ਇਹ, ਉਦੋਂ ਬਾਅਦ ਤੁਹਾਨੂੰ ਦਿਖਾਵਾਂਗੇ ਇਹ ਗੱਡੀਆਂ ਉੱਪਰ ਤੱਕ ਚੜ੍ਹਦੀਆਂ। ਇਹਦੇ ਬ੍ਰੇਕ ਨਹੀਂ ਹੁੰਦੇ ਮੋਟਰਸਾਈਕਲ ਦੇ, ਬ੍ਰੇਕ ਨਹੀਂ ਹੁੰਦੇ ਇਹਦੇ। ਹਾਂ, ਐਂ ਕਰਦੇ, ਐਂ ਕਰਦੇ ਓਏ, ਇੱਥੋਂ ਦੀ ਐਂ ਕਰਦੇ।
ਕਿਵੇਂ ਫੜੂਗਾ ਓਏ?
ਉਹ ਥੱਲੇ ਮਾਰਦਾ।
ਥੱਲੋਂ ਦੀ ਕਰਦੇ ਉਰੋਂ ਦੀ।
ਲੈ ਕੇ ਜਾਊ ਏ।
ਭੈਣ ਦਾ ਟਾਇਰ
ਗਾਲਾਂ ਕੱਢ ਜਾਂਦਾ।
ਮੋਬਾਈਲ ਫੜ ਲੂ ਹੱਥ ਓਏ। ਉਹ ਮਰ ਗਿਆ ਆ, ਹੱਲੇ ਲੈ ਗਿਆ ਜਾਣ ਦੇ। ਲਓ ਜੀ, ਇਹ ਸੀਗਾ ਮੌਤ ਦਾ ਖੂਹ।
क्या मुझे दुनिया से तुझसे काम है। रंगीन नजारे मिले, हमें किनारे मिले, दिल के सहारे मिले दिल पे।
ਵਾਹ, ਕੀ ਬਾਤ ਹੈ, ਸਹੀ ਹੈ, ਐਂਡ ਆ ਕੰਮ।
जो तू आ गया हो, जो तू आ गया।
ਇੱਥੇ ਆਪਣੇ ਬੰਦੇ ਤੋਂ ਇੱਕ ਸਾਈਕਲ ਨਹੀਂ ਚੱਲਦਾ, ਦੋ ਚਲਾਈ ਫਿਰਦਾ।
ਗੱਲ ਪੱਕੀ ਹੈ ਨਾ?
अरे नैनों में सपना, सपनों में सजनी, सजनी पे दिल आ गया, कि सजनी पे दिल आ गया, कि सजनी पे दिल आ गया।
ਪਹਿਲਾਂ ਹੀ ਲੱਗਿਆ ਡਿੱਗੂ ਪੈਂਦਾ।
ਇਹ ਗੇੜੀ ਵਾਲੇ ਭੜੇ ਦਿੰਦਾ ਓਏ। ਆਹ ਤਾਂ ਖਤਰਨਾਕ ਚੀਜ਼ ਆ ਓਏ, ਆਹ ਖਤਰਨਾਕ ਚੀਜ਼ ਆ।
ਹੈ, ਉਹੀ ਤਾਂ ਮੈਂ ਕਹਿਣਾ।
ਲੈ ਵੀ।
ਹਾਂਜੀ, ਹੁਣ ਨਹੀਂ ਸਿੱਟੀ ਹੈ ਨਾ।
ਪਤਾ ਕੀ ਆ, ਪਹਿਲਾਂ ਅਸੀਂ ਤੁਹਾਡੇ ਕੋਲ ਆਉਂਦੇ ਸੀ, ਹੁਣ ਤੁਸੀਂ ਆਉਣ ਲੱਗ ਗਏ, ਉਲਟਾ ਹੋ ਗਿਆ ਨਾ ਕੰਮ, ਇਹਨੂੰ ਕਹਿੰਦੇ ਆ ਉਲਟ ਹੋ ਗਿਆ।
ਠੀਕ ਹੈ ਜੀ, ਸਹੀ ਗੱਲ ਹੈ।
ਇਸ ਤੋਂ ਬਾਅਦ ਆ ਗਿਆ ਲਾਠੀਆਂ ਦਾ ਆਈਟਮ, ਇਹਨਾਂ ਵਿੱਚ ਹੀ ਸਾਰੀ ਬਾਡੀ ਪਾਸ ਕਰੂਗਾ।
ਅੱਛਾ ਜੀ।
ਹਾਂਜੀ।
ਆਹ ਲੱਕੜਾਂ ਵਿੱਚ ਦੀ ਬਾਈ ਬੰਦਾ ਸਾਰੀ ਬਾਡੀ ਪਾਸ ਕਰੂਗਾ, ਦੇਖ ਸਕਦੇ ਹੋ ਤੁਸੀਂ। ਦੇਖ ਲਓ ਕਿੱਡੀ ਔਖੀ ਚੀਜ਼ ਆ। ਦੋਨੇ ਪਾਸੇ ਤੋਂ ਬੰਨੀਆਂ ਹੋਈਆਂ ਨੇ।
ਹਾਂ, ਕੰਨ ਵਿਚਾਲੇ ਇਹ ਨਾ ਪੱਟੇ ਜਾਣ।
ਲਓ ਜੀ, ਲਓ ਜੀ, ਤਾੜੀਆਂ ਮਾਰ ਦੋ ਬਾਈ।
ਇਸ ਤੋਂ ਬਾਅਦ
ਤਾੜੀਆਂ ਮਾਰਦੇ ਤਾੜੀਆਂ।
ਹਾਂ,
ਪਿੱਛੇ ਖਿੱਚਣਾ ਧੌਣ ਅੜ ਗਈ ਓਏ।
ਤਾਂ ਹੁਣ ਅੜ ਗਈ। ਦੇਖ ਲਓ ਬਾਈ, ਇੱਕ ਰਿੰਗ ਦੇ ਵਿੱਚ ਦੀ ਤਿੰਨ ਪਹਿਲਵਾਨ ਲੰਘਣਗੇ।
ਸ਼ਕਤੀਮਾਨ। ਬਾਹਰ ਨਿਕਲ ਵੱਡਾ।
ਗੰਗਾਧਰ ਰਹਿ ਗਿਆ ਪਿੱਛੇ।
ਗੰਗਾ ਸਾਰੇ ਉੱਚੇ ਆਏ ਨੇ।
ਗੰਗਾਧਰ ਹੋਰੀ ਤਾਂ ਟੱਪਣਗੇ ਹੁਣ।
ਹੈਂ?
ਟੱਪ ਗਏ ਗੰਗਾਧਰ ਹੋਰੀ।
ਟੱਪ ਗਏ।
ਹਾਂਜੀ, ਧੰਨਵਾਦ, ਮਿਹਰਬਾਨੀ।
देखो इस, बैठ जाइए सर।
ਆਜੋ ਰੇ ਨਾ।
दिखेगा, वहाँ से भी दिखेगा। देखो, इसे मैं पेट में खाऊंगा, देखो झोले से बुलाऊंगा, देखो एक ही है, खा जाऊं?
ਖਾ ਜਾ।
खा जाते हैं। चलो देखो, देखो पेट में गई है, झोले से आई है, हाथ खाली है। बुला लूं? चलो आओ, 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 आहम। देखो ये सर, एक, एक और आओ, आहम।
झोले में रख दी।
देखो सर, दो।
बाहर निकाल के।
दो बाहर निकाल के रखूं। चलो आओ, आहम। देखो सर, ये वही है।
ਹੁਣ ਕੱਢ ਕੇ ਦਿਖਾ।
सर, कला ये देखो सर, बड़ी वाली। आपने किताबों में पढ़ा होगा सर, इंद्रजाल। पढ़ो तो इंद्रजाले, पढ़ के छोड़ दो तो जी का जंजाल है। देखो सर, इसके दो रास्ते मैं बता दूं। पहला रास्ता सर ये है जो खुल जाता है और इधर से बंद होता है। दूसरा रास्ता ये है जो खुलता नहीं है सर। इसे चेक करो सर। देखो सर, कोई रबड़ प्लास्टिक तो नहीं है जो टूट जाएगा। बोलो, ठीक है ना सर? देखो, इसका खुलने का रास्ता ये नहीं है, खुलने वाला रास्ता ये है। देखो सर, अंदर से देखो सर, कटा पिटा टूटा हुआ तो नहीं। बोलो सर, ठीक है ना?
ਠੀਕ ਹੈ।
देखो सर, इस जाल को यहाँ बिछाएंगे, देखो इसकी कला ये भैया दिखाएंगे। मुंह से जवाब देना सर, बोलो ये भैया जाल के अंदर है या बाहर है?
अंदर है।
नहीं सर, ये जाल के ऊपर है अभी।
ਹਾਂ ਹਾਂ, ਇਹ ਤਾਂ ਬਾਹਰ ਹੀ ਹੈ।
इसे अंदर करेंगे सर। देखो सर, अंदर कर देते हैं, ठीक है सर। बोलो सर, अभी ये भैया जाल के अंदर है या बाहर है सर? बोलो सर।
ਅੰਦਰ ਆ ਹੁਣ ਤਾਂ।
नहीं सर, अभी आधा अंदर है।
ਠੀਕ ਹੈ।
आधा बाहर है। इसका सर भी अंदर कर देते हैं।
ਕਰ ਦੇ ਅੰਦਰ।
देखो सर, इसका सर भी अंदर कर देंगे।
ਕਰਤਾ।
देखो सर, इसे बांध देंगे। इसका जो निकलने का मेन होल है वो बंद करेंगे। कला ये देखना कि ये भैया इस जाल में से निकलता कैसे है सर। बोलो सर, गाठी ठीक है?
ਠੀਕ ਹੈ।
देखो सर, सिंगल है, डबल करेंगे। देखो सर, इसकी आवाज़ सुनना छोटे भाई।
हाँ।
चलो जाओ। देखो सर, मैडम, इसमें देखना कोई उड़ने वाली चीज़ तो नहीं। खाली डब्बा है सर।
ਖਾਲੀ ਡੱਬਾ ਹੈ।
इस पे रखूंगा, देखो ये भैया अपनी कला दिखाएगा। ये ले टोकरी।
पर्दा।
पर्दे में चुगली हो जाती है।
चेक करा दो।
देखो सर, इस कपड़े की चेकिंग करना कि इस कपड़े में कोई उड़ने वाली चीज तो नहीं है सर। देखो सर, कपड़ा बिल्कुल खाली है।
ਹਾਂ।
ऐसा करके डालूंगा, देखो ये भैया अपनी कला शुरू करेगा। ये ले टोकरी और कपड़ा। देखो सर, इसकी चेकिंग करेंगे।
आप आइए सर, हाथ लगा के देखो, ये भैया जाल के अंदर है या बाहर है?
ਬੈਠਾ ਹੈ?
अंदर है, सामने आइए।
ਹੈਗਾ?
सामने आओ सर। एक पैर यहाँ रखो सर अपने, एक पैर उधर रखो सर, एक पैर इधर रखो सर। अच्छा, दो ही पैर है। ये कपड़ा पकड़ो सर। देखो सर, कपड़ा ढीला छोड़ो, छोड़ो सर। ठीक है सर, अब खोलो। देखो सर, इधर देखना मेरी तरफ, कपड़ा ऊपर नीचे नहीं करना। जाल के अंदर मेरा भाई है, बेहोश हो जाएगा, कला नहीं दिखाएगा। आवाज सुनो छोटे भाई।
हाँ।
अभी अंदर ही है, जाओगे?
जाएंगे।
एक बार ताली बजा दो। मुंह रेड पकड़ लिया सर बच्चे को, बोलो छोड़ दूं? आपके पेट में छोड़ दूं या पेड़ पे?
पेड़ पे।
पेट में घबराहट हो चलो, पेड़ पे जाओ।
ना, रही है। पेड़
देखो सर, बच्चा पेड़ पे गया है, आपके हाथ में कपड़ा और रस्सी है, टोकरी में मेरा भाई है, उसे बाहर निकालेंगे। दोनों हाथ से कपड़ा पकड़ो सर, दो हाथ आपके, दो हाथ मेरे, अंदर डालेंगे, भैया को बाहर निकालेंगे। बच्चे का नाम लेना है, ये भैया खड़े हो जाएंगे। बोलो अब्दुल मियाँ, तपल्ले खाबे रसूल दी कलेक्टर साहब।
ਇੰਨਾ ਕੁਝ ਨਹੀਂ ਸਮਝ ਆਉਂਦਾ।
नाम बता दो। ऐसा बोलो, छोटू बाहर आ जाओ, नहीं तो मैं अंदर आ जाऊंगा। आ जाओ सर, डालो अंदर।
ਸਾਰੇ ਪਾਸੇ ਚੈੱਕ ਕਰਕੇ ਆ।
बाहर आ जाओ।
ਆ ਉਰਲੇ ਪਾਸੇ।
ठीक है सर।
ਐ ਨਹੀਂ।
छोड़ दो।
ਉਹਨੂੰ ਘੁਮਾਉਣ ਦੇ।
छोड़ दो।
ਉਹਨੂੰ ਘੁਮਾਉਣ ਦੇ।
उधर हट जाओ।
ਮੈਂ ਤਾਂ ਉਧਰ ਹੀ ਆ, ਉਹਨੂੰ ਹਟਣ ਦੇ।
कला देखो क्या दिखा रहा हूँ। कोई मैं आजमाइश ख्वाहिश पूरी करने थोड़ी मैंने बैठा हूँ इधर में। कला देखनी है आपको, कला देखो, बस ये और क्या है? बोलो कुछ मिला? मगर गया नहीं है, अंदर ही है। देखो ये रहा। ये जब जाल का रस्सी बाहर है तो बच्चा जाल के अंदर है। विश्वास तब आएगा जब बच्चा जाल से जाएगा। बाहर आ जाओ, देखो मुंडी आई। एक बार ताली बजा दो सर, ताली बजा दो सर।
ਤਾਲੀ ਤਾਂ ਵਜਾ ਦਿੱਤੀ।
देखो ये है अंदर जाल, वापिस आ जाओ, घुस।
ਠੀਕ ਹੈ।
और देखो इसके नीचे कुछ नहीं है। अच्छा लगा हो, खुश होकर मान सम्मान कर सकते हो।
Okay, okay, okay. ਭਰਾਵੋ, ਪਹਿਲਾਂ ਪਿੰਡਾਂ ਦੇ ਵਿੱਚ ਹਰੇਕ ਮੋੜ ਦੇ ਉੱਤੇ ਖਿੱਲਾਂ ਭੁੰਨੀਆਂ ਜਾਂਦੀਆਂ ਸੀ, ਇਸ ਤਰੀਕੇ ਨਾਲ ਦੇਖ ਸਕਦੇ ਹੋ। ਦੇਖ ਲਓ। ਲਿਆਵਾਂ ਇੱਕ ਹੋਰ? ਇਹ ਵੀ ਤੁਸੀਂ ਫਰੀ ਦੇ ਵਿੱਚ ਖਾ ਸਕਦੇ ਹੋ ਬਾਈ, ਛਿੰਦੇ ਮਾਸੀ ਦੇ ਫੁੱਲੇ। ਅੰਗਰੇਜ਼ ਵੀ ਆਏ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਤੇ ਇਹ ਤੋਂ ਬਾਅਦ ਹੁਣ ਬਾਹਰ ਜਾ ਕੇ ਮਿਲਦੇ ਹਾਂ ਹੁਣ। ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ, ਜਿਹਦੇ ਵਿੱਚ ਤੁਸੀਂ ਸਾਡਾ ਪਿੰਡ ਦੇਖਿਆ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਇਹ ਪਿੰਡ ਕਿਵੇਂ ਲੱਗਿਆ। ਬਹੁਤ ਹੀ ਵਧੀਆ ਚੀਜ਼ ਸੀ, ਬਹੁਤ ਹੀ ਖਾਣਾ ਬਹੁਤ ਵਧੀਆ ਸੀਗਾ ਤੇ ਬਾਕੀ ਜਿਹੜੀਆਂ ਐਕਟੀਵਿਟੀਆਂ ਸੀ ਉਹ ਬਹੁਤ ਵਧੀਆ ਸੀਗੀਆਂ। ਤੇ ਬਾਕੀ ਇੱਥੇ ਜੀ ਲੱਗਦਾ ਤੇ ਸਾਰਾ ਸੱਭਿਆਚਾਰ ਪੰਜਾਬ ਦਾ ਜਿਹੜਾ ਇਹਨਾਂ ਨੇ ਸਾਂਭ ਕੇ ਰੱਖਿਆ ਹੋਇਆ। 850 ਰੁਪਈਆ ਟਿਕਟ ਹੈ, ਉਹ ਤੁਸੀਂ ਸਾਰਾ ਕੁਝ ਇਸ ਵਲੌਗ ਦੇ ਵਿੱਚ ਦੇਖ ਹੀ ਲਿਆ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਪੇਜ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ ਜੀ। ਧੰਨਵਾਦ।